ਪ੍ਰਾਚੀਨ ਸ਼ਿਵਦਵਾਲਾ ਸਿੱਧ ਸਮਾਧਾ ਬਾਬਾ ਰਾਜਗਿਰੀ ਦੇ ਪਵਿੱਤਰ ਅਸਥਾਨ ਪਿੰਡ ਹਸਨਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਵਿਖੇ ਪਹਿਲੀ ਜੂਨ ਦਿਨ ਸ਼ਨੀਵਾਰ ਤੋਂ ਸ਼੍ਰੀਮਦ ਭਗਵਤ ਗਿਆਨ ਯੱਗ ਆਰੰਭ ਹੋ ਰਿਹਾ ਹੈ। ਅਸਥਾਨ ਦੇ ਮੁੱਖ ਸੇਵਾਦਾਰ ਮਹੰਤ ਸ਼੍ਰੀ ਇੱਕ ਸੌ ਅੱਠ ਸਵਾਮੀ ਰਾਮਗਿਰ ਜੀ ਮਹਾਰਾਜ ਨੇ ਦੱਸਿਆ ਕਿ ਬ੍ਰਹਮਲੀਨ ਸਵਾਮੀ ਨਾਰਾਇਣ ਗਿਰੀ ਜੀ ਦੀ ਤਰਤਾਲੀਵੀਂ ਵਰਸੀ ਅਤੇ ਗੁਰੂਦੇਵ ਸਵਾਮੀ ਬਸੰਤ ਗਿਰੀ ਦੁੱਧਾਧਾਰੀ ਜੀ ਦੀ ਯਾਦ ਵਿੱਚ ਭਗਵਤ ਗਿਆਨ ਜੱਗ ਦੀ ਸ਼ੁਰੂਆਤ ਇੱਕ ਜੂਨ ਨੂੰ ਸਵੇਰੇ ਸੱਤ ਵਜੇ ਸ਼੍ਰੀਮਦ ਭਾਗਵਤ ਗਿਆਨ ਜੱਗ ਦੇ ਪਾਠ ਨਾਲ ਆਰੰਭ ਹੋਵੇਗੀ। ਇੱਕ ਜੂਨ ਤੋਂ ਛੇ ਜੂਨ ਤੱਕ ਰੋਜ਼ਾਨਾ ਸਵੇਰੇ ਸੱਤ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਮੂਲ ਪਾਠ ਹੋਇਆ ਕਰਨਗੇ ਅਤੇ ਸ਼ਾਮ ਤਿੰਨ ਵਜੇ ਤੋਂ ਛੇ ਵਜੇ ਤੱਕ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਕਥਾ ਸਵਾਮੀ ਰਾਮਗਿਰ ਹਸਨਪੁਰ ਵਾਲੇ ਕਰਿਆ ਕਰਨਗੇ। ਸੱਤ ਜੂਨ ਨੂੰ ਸਵੇਰੇ ਸੱਤ ਵਜੇ ਹਵਨ ਜਗ ਦੀ ਸ਼ੁਰੂਆਤ ਹੋਵੇਗੀ ਅਤੇ ਨੌ ਵਜੇ ਪੂਰਨ ਆਹੁਤੀ ਹੋਵੇਗੀ। ਬਾਰਾਂ ਵਜੇ ਭਾਗਵਤ ਕਥਾ ਜੀ ਦੇ ਭੋਗ ਪਾਏ ਜਾਣਗੇ। ਉਪਰੰਤ ਸੰਤ ਪੰਗਤ ਸਜੇਗੀ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮਹਾਨ ਜੱਗ ਦੇ ਮੌਕੇ ਪਿੰਡ ਹਸਨਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ। ਇੱਕ ਜੂਨ ਨੂੰ ਸਵੇਰੇ ਸੱਤ ਵਜੇ ਸਮਾਗਮ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ ਸੱਤ ਜੂਨ ਨੂੰ ਪਾਏ ਜਾਣਗੇ। ਸੋ ਇਲਾਕਾ ਨਿਵਾਸੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸਮੇਂ ਸਿਰ ਹਾਜ਼ਰੀਆਂ ਲਵਾ ਕੇ ਸਾਧੂ ਸੰਤਾਂ ਦੇ ਅਸ਼ੀਰਵਾਦ ਪ੍ਰਾਪਤ ਕਰੋ ਜੀ।